ਚਾਹੇ ਉਹਨਾਂ ਦਾ ਬੈਕਗਰਾਉਂਡ ਬਾਹਲਾ ਮਜ਼ਬੂਤ ਨਹੀਂ ਸੀ, ਪਰ ਜਿੰਨਾ ਹੋ ਸਕਦਾ ਆਪਣਾ ਯੋਗਦਾਨ ਪਾਇਆ। ਪਰ ਤੁਸੀਂ ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਜਿਹੜਾ ਸਾਰੇ ਪਾਸੇ ਚਰਚਾ ਹੋਈ ਪਈ ਆ?
ਕਰਵਾਉਣ ਵਾਲਾ ਰੱਬ ਹੀ ਹੁੰਦਾ ਏ।
ਹੂੰ
ਅਤੇ ਇਹ ਸੀਗਾ ਕਿ ਮੇਰੀ ਕਿਸਮਤ 'ਚ ਸ਼ਾਇਦ ਉਹ ਸੇਵਾ ਲਿਖੀ ਸੀਗੀ ਮੇਰੇ ਹੱਥੋਂ ਹੋਣੀ।
ਜੀ ਹੂੰ
ਜਿਸ ਦਿਨ ਤੋਂ ਫਲੱਡ ਆਏ, ਅਸੀਂ ਸੁਲਤਾਨਪੁਰ ਲੋਧੀ ਸਭ ਤੋਂ ਪਹਿਲਾਂ ਗਏ, ਫਿਰ ਅਜਨਾਲੇ, ਫਿਰ ਫਿਰੋਜ਼ਪੁਰ, ਫਿਰ ਇਸ ਤਰ੍ਹਾਂ ਕੰਟੀਨਿਊ ਕੀਤੀ ਸੇਵਾ।
ਆਪਣੇ ਅੱਖੀ ਹਾਲਾਤ ਦੇਖੇ, ਕਿਸ ਤਰ੍ਹਾਂ ਦਾ ਮੰਜ਼ਰ ਸੀ, ਲੋਕ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਸੀ ਉੱਥੇ?
ਬਹੁਤ ਮਾੜੇ ਹਾਲਾਤ ਸੀਗੇ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਆ ਗਿਆ ਸੀ ਨਾ ਕਿ ਲੋਕਾਂ ਦੇ ਘਰਾਂ ਦੇ ਅੰਦਰ ਬੈੱਡ ਸਾਰਾ ਕੁਝ ਅੰਦਰ ਐਂ ਇੱਧਰ ਰੁੜਿਆ ਫਿਰਦਾ ਸੀਗਾ। ਕੋਈ ਚੀਜ਼ ਨਹੀਂ ਸੀ ਜਿਹੜੀ ਸਹੀ ਸਲਾਮਤ ਸੀ ਉਹਨਾਂ ਦੀ। ਜੇ ਆਪਾਂ ਨੂੰ ਇੱਕ ਦਿਨ ਰੋਟੀ ਨਾ ਮਿਲੇ, ਪਾਣੀ ਨਾ ਮਿਲੇ, ਕਿੱਦਾਂ ਦਾ ਵਿਵਹਾਰ, ਕਿਉਂਕਿ ਉਹ ਪਾਣੀ ਇੰਨਾ ਕਿ ਗੰਦਾ ਸੀਗਾ, ਵਿੱਚ ਸੱਪ ਤੁਰੇ ਫਿਰਦੇ, ਉਹ ਪੀ ਵੀ ਨਹੀਂ ਸਕਦੇ ਸੀਗੇ।
ਕੀ ਉਹਨਾਂ ਤੱਕ ਕੋਈ ਰਾਸ਼ਨ ਪਾਣੀ ਪਹੁੰਚ ਹੀ ਨਹੀਂ ਸਕਿਆ ਹੈਗਾ?
ਛੋਟੇ ਤੋਂ ਛੋਟਾ ਬੰਦਾ ਸੀ ਨਾ ਜਿਹੜਾ, ਉਹਨੇ ਵੀ ਕੋਸ਼ਿਸ਼ ਕੀਤੀ ਕਿ ਮੈਂ ਆਪਦੇ ਵੱਲੋਂ ਜਿੰਨੀ ਕੋਸ਼ਿਸ਼ ਕਰ ਸਕਾਂ, ਹੈਲਪ ਕਰ ਸਕਾਂ, ਕਰਾਂ।
ਹੜ੍ਹਾਂ ਦੇ ਵਿੱਚ ਤੁਸੀਂ ਸੇਵਾ ਕੀਤੀ, ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਕਰਦੇ ਹੋ ਤੁਸੀਂ?
ਮਤਲਬ ਕਿ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਜਿੱਦਾਂ ਕਿ ਸਲਮਸ ਏਰੀਆ ਦੇ ਬੱਚੇ ਹੋ ਗਏ ਜਾਂ ਕਿਸੇ ਗਰੀਬ ਘਰ ਦੇ ਬੱਚੇ ਹੋ ਗਏ ਇੱਦਾਂ ਦੇ, ਜਿਨ੍ਹਾਂ ਨੂੰ ਸਟੱਡੀ ਵਗੈਰਾ ਦੀ ਹੈ ਨਾ, ਤੁਹਾਨੂੰ ਪਤਾ ਕਿ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਨਾ। ਕਈ ਮੇਰੇ ਕੋਲ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦੀ ਮੰਮੀ ਆ, ਪਾਪਾ ਨਹੀਂ ਹੈਗੇ ਗੇ, ਪੰਜਾਬੀ ਵੀ ਆ, ਅਤੇ ਮੇਰੇ ਕੋਲ ਹਰ ਧਰਮ ਦੇ ਬੱਚੇ ਆ ਉਹਦੇ ਵਿੱਚ, ਅਤੇ ਮੈਂ ਬੱਚਿਆਂ ਨੂੰ ਫਰੀ ਆਫ ਕੋਸਟ ਪੜ੍ਹਾਉਂਦੀ ਹਾਂ।
ਜੀ ਜੀ ਜੀ
ਅਤੇ ਟੋਟਲ ਮੇਰੇ ਕੋਲ ਪਹਿਲਾਂ ਸੱਤਰ ਸੀਗੇ, ਇੱਦਾਂ ਹੌਲੀ ਹੌਲੀ ਵੱਧਦੀ ਜਾਂਦੀ ਹੈ ਗਿਣਤੀ।
ਜੀ। ਫਿਰ ਉਹਨਾਂ ਰਾਸ਼ਨ ਪਾਣੀ ਕਿੱਥੋਂ ਆਉਂਦਾ, ਉਹਨਾਂ ਦੇ ਬੈਠਣ ਦਾ ਪ੍ਰਬੰਧ ਵਗੈਰਾ, ਕਾਪੀਆਂ ਵਗੈਰਾ ਦਾ ਪ੍ਰਬੰਧ ਕੌਣ ਕਰਦਾ ਜੀ?
ਇੱਦਾਂ ਹੀ ਕਿ ਜਿੱਦਾਂ ਕੋਈ ਨਾਲ ਦੀਆਂ ਸੰਸਥਾਵਾਂ ਜੁੜ ਜਾਂਦੀਆਂ ਹੈ, ਕੋਈ ਟੀਚਰਸ ਵਗੈਰਾ ਇੱਦਾਂ ਦੇ ਜੁੜ ਜਾਂਦੇ ਆ ਜਿਹੜੇ ਕਾਫੀ ਹੈਲਪ ਕਰਦੇ ਆ। ਬੱਚਿਆਂ ਵਾਸਤੇ, ਕਿਸੇ ਵੀ ਵਾਸਤੇ ਜਿਹਨਾਂ ਨੂੰ ਪੜ੍ਹਾਉਂਦੀ ਹਾਂ, ਉਹਨਾਂ ਵਾਸਤੇ ਕਦੇ ਪੈਸੇ ਨਹੀਂ ਲਏ ਕਿਸੇ ਲਈ, ਮੈਂ ਸਮਾਨ ਵਗੈਰਾ ਹੀ ਲੈਂਦੀ ਹਾਂ।
ਅਕਸਰ ਜ਼ਿਆਦਾਤਰ ਇਹ ਕਹਿਣ ਸੁਣਨ ਨੂੰ ਮਿਲਦਾ ਕਿ ਪੰਜਾਬ ਦੇ ਮੁੰਡੇ ਕੁੜੀਆਂ ਵਿਹਲੇ ਤੁਰੇ ਫਿਰਦੇ ਨੇ, ਕੋਈ ਕੰਮਕਾਰ ਨਹੀਂ ਕਰਦੇ, ਸਾਰਾ ਦਿਨ ਫੋਨਾਂ ਨੂੰ ਚਿੰਬੜੇ ਰਹਿੰਦੇ ਨੇ, ਇੰਸਟਾਗ੍ਰਾਮ ਦੇਖਦੇ ਨੇ। ਪਰ ਅ, ਕਹਿੰਦੇ ਕਰਦਾ ਇੱਕ ਆ ਪਰ ਪਲੇਥਣ ਸਾਰਿਆਂ ਨੂੰ ਲੱਗ ਜਾਂਦਾ। ਪਰ ਸਾਡੇ ਪੰਜਾਬ ਦੇ ਬਹੁਤੇ ਜਿਹੜੇ ਮੁੰਡੇ ਕੁੜੀਆਂ ਦੂਰ ਦੂਰ ਤੱਕ ਮੱਲਾਂ ਮਾਰ ਰਹੇ ਨੇ, ਤਾਂ ਉੱਥੇ ਸਾਡੇ ਨਾਲ ਪੰਜਾਬ ਦੀ ਧੀ ਮੌਜੂਦ ਆ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਤੱਕ ਚਰਚਾ ਕਰਾਈ ਹੋਈ ਆ। ਇਹੋ ਜਿਹਾ ਉਹਨਾਂ ਨੇ ਕਿਹੜਾ ਕੰਮ ਕਰਤਾ ਜਿਹੜੀ ਦੇਸ਼ਾਂ ਵਿਦੇਸ਼ਾਂ ਵਿੱਚ ਚਰਚਾ ਹੋ ਰਹੀ ਆ? ਤੁਹਾਨੂੰ ਉਹਨਾਂ ਨਾਲ ਵੀ ਮੁਲਾਕਾਤ ਕਰਾ ਲੈਂਦੇ ਹਾਂ, ਤਾਂ ਉਹਨਾਂ ਤੋਂ ਜਾਣਦੇ ਆ ਵੀ ਸਾਰੇ ਪਾਸੇ ਬਹਿਸਾ ਬਹਿਸਾ ਹੋ ਰਹੀ ਆ, ਆਖਰ ਉਹਨਾਂ ਨੇ ਅ, ਕਿਹੜੇ ਝੰਡੇ ਗੱਡ ਦਿੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿ ਕੇ ਹਟੀ ਹਾਂ ਵੀ ਅੱਜ ਕੱਲ੍ਹ ਜ਼ਿਆਦਾਤਰ ਹਨਾ ਵੀ ਕੁੜੀਆਂ ਮੁੰਡਿਆਂ ਨੂੰ ਪੰਜਾਬ ਦੇ ਨੂੰ ਕਿਹਾ ਜਾਂਦਾ ਤੁਸੀਂ ਵਿਹਲੇ ਘਰੇ ਬੈਠੇ ਰਹਿੰਦੇ ਹੋ, ਕੋਈ ਕੰਮ ਕਾਜ ਨਹੀਂ ਕਰਦੇ ਜਾਂ ਫੋਨ ਤੇ ਲੱਗੇ ਰਹਿੰਦੇ ਨੇ, ਵੀ ਕੰਮ ਕਰ ਲਿਆ ਕਰੋ। ਪਰ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਕੁੜੀਆਂ ਮੁੰਡੇ ਨੇ ਮਤਲਬ ਵੀ ਸੇਵਾ ਵੀ ਕਰ ਰਹੇ ਨੇ। ਚਾਹੇ ਆਪਾਂ ਹੜ੍ਹਾਂ ਦੀ ਦੇਖ ਲਓ ਤਾਂ ਮੁੰਡੇ ਕੁੜੀਆਂ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਹਨਾ, ਚਾਹੇ ਉਹਨਾਂ ਦਾ ਬੈਕਗਰਾਉਂਡ ਬਾਹਲਾ ਮਜ਼ਬੂਤ ਨਹੀਂ ਸੀ, ਪਰ ਜਿੰਨਾ ਹੋ ਸਕਦਾ ਆਪਣਾ ਯੋਗਦਾਨ ਪਾਇਆ। ਪਰ ਤੁਸੀਂ ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਜਿਹੜਾ ਸਾਰੇ ਪਾਸੇ ਚਰਚਾ ਹੋਈ ਪਈ ਆ?
ਅ, ਦੇਖੋ ਮੈਮ, ਮੈਂ ਇੱਦਾਂ ਦਾ ਕੁਛ ਵੀ ਨਹੀਂ ਕੀਤਾ ਗਾ, ਕਰਵਾਉਣ ਵਾਲਾ ਰੱਬ ਹੀ ਹੁੰਦਾ ਏ।
ਹੂੰ ਹੂੰ
ਅਤੇ ਇਹ ਸੀਗਾ ਕਿ ਮੇਰੀ ਕਿਸਮਤ 'ਚ ਸ਼ਾਇਦ ਉਹ ਸੇਵਾ ਲਿਖੀ ਸੀਗੀ ਮੇਰੇ ਹੱਥੋਂ ਹੋਣੀ।
ਜੀ ਹੂੰ
ਤਾਂ ਇੱਦਾਂ ਸੀਗਾ ਕਿ ਆਪਣੇ ਜਿੱਦਾਂ ਫਲੱਡ ਆਏ ਹੋਏ ਸੀਗੇ ਅਤੇ ਵੀਰ ਜੀ ਹੋਰਾਂ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਵੀ ਵੀਰ ਜੀ ਵੀ ਜਿੱਦਾਂ ਵੀ ਸੇਵਾ 'ਚ ਹੋਇਆ ਤਾਂ ਮੈਨੂੰ ਲੈ ਜਾਓ ਜੇ।
ਹੂੰ
ਅਤੇ ਉੱਦਣ ਵੀਰ ਜੀ ਨੇ ਮੈਨੂੰ ਪੁੱਛ ਲਿਆ, ਸਵਰਨ ਵੀਰ ਜੀ ਨੇ, ਕਹਿੰਦੇ ਵੀ ਭੈਣ ਜੀ ਤੁਸੀਂ ਜਾਣਾ?
ਹੂੰ
ਮੈਂ ਕਿਹਾ ਹਾਂਜੀ ਵੀਰ ਜੀ ਜਾਣਾ। ਉਸ ਤੋਂ ਬਾਅਦ ਫਿਰ ਅਸੀਂ ਕੰਟੀਨਿਊ ਕੀਤੀ ਸੇਵਾ।
ਜੀ
ਜਿਸ ਦਿਨ ਤੋਂ ਫਲੱਡ ਆਏ, ਅਸੀਂ ਸੁਲਤਾਨਪੁਰ ਲੋਧੀ ਸਭ ਤੋਂ ਪਹਿਲਾਂ ਗਏ, ਫਿਰ ਅਜਨਾਲੇ, ਫਿਰ ਫਿਰੋਜ਼ਪੁਰ, ਫਿਰ ਇਸ ਤਰ੍ਹਾਂ ਕੰਟੀਨਿਊ ਕੀਤੀ ਸੇਵਾ।
ਹੂੰ ਤੁਸੀਂ ਜਿੱਦਾਂ ਗਏ, ਆਪਣੇ ਅੱਖੀ ਹਾਲਾਤ ਦੇਖੇ, ਕਿਸ ਤਰ੍ਹਾਂ ਦਾ ਮੰਜ਼ਰ ਸੀ, ਲੋਕ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਸੀ ਉੱਥੇ?
ਬਹੁਤ ਜ਼ਿਆਦਾ ਡਰਾਵਣਾ ਸੀਗਾ ਉਹ, ਮਤਲਬ ਕਿ ਇੱਦਾਂ ਸੀਗਾ ਕਿ ਬੰਦਾ ਆਮ ਦੇਖ ਕੇ ਨਾ ਵੈਸੇ ਹੀ ਡਰ ਲੱਗਦਾ ਸੀ। ਉੱਦਾਂ ਇੱਦਾਂ ਲੱਗਣ ਲੱਗ ਗਿਆ ਸੀਗਾ ਕਿ ਜਿਵੇਂ ਪੂਰਾ ਦਰਿਆ ਹੀ ਇੱਕ ਵੀ ਇੱਥੇ ਦਰਿਆ ਹੀ ਵਗਦਾ ਸੀ, ਪਿੰਡ ਨਹੀਂ ਸੀ। ਬਹੁਤ ਮਾੜੇ ਹਾਲਾਤ ਸੀਗੇ ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਆ ਗਿਆ ਸੀ ਨਾ ਕਿ ਲੋਕਾਂ ਦੇ ਘਰਾਂ ਦੇ ਅੰਦਰ ਬੈੱਡ ਸਾਰਾ ਕੁਝ ਅੰਦਰ ਐਂ ਇੱਧਰ ਰੁੜਿਆ ਫਿਰਦਾ ਸੀਗਾ। ਕੋਈ ਚੀਜ਼ ਨਹੀਂ ਸੀ ਜਿਹੜੀ ਸਹੀ ਸਲਾਮਤ ਸੀ ਉਹਨਾਂ ਦੀ, ਕੁਝ ਖਾਣ ਲਈ ਵੀ ਨਹੀਂ ਉਹਨਾਂ ਦੇ ਕੋਲ ਬਚਿਆ ਸੀਗਾ। ਮਤਲਬ ਕਿ ਕਈ ਤਾਂ ਇੱਦਾਂ ਦੀ ਕੰਡੀਸ਼ਨ 'ਚ ਸੀਗੇ ਪਰਿਵਾਰ। ਇੱਕ ਬਜ਼ੁਰਗ ਨੂੰ ਅਸੀਂ ਮਿਲੇ, ਉਹ ਕਹਿੰਦਾ ਮੈਂ ਚਾਰ ਦਿਨ ਹੋ ਗਏ ਰੋਟੀ ਨਹੀਂ ਖਾਧੀ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਸੀ ਉੱਧਰ। ਮਤਲਬ ਕਿ ਕਾਫੀ ਦੂਰ ਦੂਰ ਘਰ ਸੀ ਲੋਕਾਂ ਦੇ, ਕੋਈ ਕਿਸ਼ਤੀਆਂ ਕਈ ਜਗ੍ਹਾ ਪਹੁੰਚਦੀਆਂ ਸੀ ਕਿਉਂਕਿ ਕਈ ਡੂੰਘੇ ਇਲਾਕੇ ਸੀ, ਕਈ ਉੱਚੇ ਇਲਾਕੇ ਸੀ, ਹੈ ਨਾ। ਅਤੇ ਇੱਦਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਬਜ਼ੁਰਗ ਸੀ ਨਾ, ਉਹਦੇ ਕੱਪੜੇ ਬਿਲਕੁਲ ਮਤਲਬ ਇੰਨੇ ਮੈਲੇ ਪਾਏ ਹੋਏ ਸੀ ਨਾ, ਅੱਖਾਂ 'ਚੋਂ ਪਾਣੀ ਆ ਗਿਆ। ਵੀਰ ਜੀ ਵੀ ਰੋ ਪਏ ਉੱਥੇ ਖੜ੍ਹ ਕੇ, ਅਸੀਂ ਵੀ, ਮਤਲਬ ਸਾਡੇ ਸਾਰਿਆਂ ਦੇ ਅੱਖਾਂ 'ਚੋਂ ਪਾਣੀ ਆ ਗਿਆ ਉਹ ਦੇਖ ਕੇ ਕਿ ਵੀ ਆਪਾਂ ਇੱਕ ਦਿਨ ਨਾ ਨਹਾਈਏ ਜਾਂ ਆਪਾਂ ਨੂੰ ਇੱਕ ਦਿਨ ਰੋਟੀ ਨਾ ਮਿਲੇ, ਪਾਣੀ ਨਾ ਮਿਲੇ, ਕਿੱਦਾਂ ਦਾ ਵਿਵਹਾਰ, ਕਿਉਂਕਿ ਉਹ ਪਾਣੀ ਇੰਨਾ ਕੁ ਗੰਦਾ ਸੀਗਾ, ਵਿੱਚ ਸੱਪ ਤੁਰੇ ਫਿਰਦੇ, ਉਹ ਪੀ ਵੀ ਨਹੀਂ ਸਕਦੇ ਸੀਗੇ।
ਹੂੰ ਜਿੱਦਾਂ ਹੁਣ ਤੁਸੀਂ ਕਹਿ ਕੇ ਹਟੇ ਹੋ ਕਿ ਬਜ਼ੁਰਗ ਚਾਰ ਦਿਨਾਂ ਤੋਂ ਭੁੱਖੇ ਸੀ, ਪਰ ਜੇ ਆਪਾਂ ਲੀਡਰਾਂ ਐਮ ਐਲ ਏ ਦੀ ਗੱਲ ਕਰੀਏ ਤੇ ਬਹੁਤੇ ਕਲਾਕਾਰ ਵੀ ਚਲੋ ਜਿੰਨੀ ਹੋ ਸਕੇ ਉਹਨਾਂ ਨੇ ਆਪਣੀ ਮਦਦ ਕੀਤੀ, ਪਰ ਲੀਡਰ ਐਮ ਐਲ ਏ ਕਹਿੰਦੇ ਅਸੀਂ ਕਿਸੇ ਨੂੰ ਭੁੱਖਾ ਮਰਨ ਹੀ ਨਹੀਂ ਦਿੱਤਾ, ਭੁੱਖਾ ਰਹਿਣ ਹੀ ਨਹੀਂ ਦਿੱਤਾ ਹੈਗਾ। ਫਿਰ ਮਤਲਬ ਵੀ ਕੀ ਉਹਨਾਂ ਤੱਕ ਕੋਈ ਰਾਸ਼ਨ ਪਾਣੀ ਪਹੁੰਚ ਹੀ ਨਹੀਂ ਸਕਿਆ ਹੈਗਾ?
ਦੇਖੋ ਮੈਮ, ਕੋਸ਼ਿਸ਼ ਹਰ ਕਿਸੇ ਨੇ ਕੀਤੀ ਹੈ, ਨਿੱਕੇ ਤੋਂ ਨਿੱਕਾ, ਛੋਟੇ ਤੋਂ ਛੋਟਾ ਬੰਦਾ ਸੀ ਨਾ ਜਿਹੜਾ, ਉਹਨੇ ਵੀ ਕੋਸ਼ਿਸ਼ ਕੀਤੀ ਕਿ ਮੈਂ ਆਪਦੇ ਵੱਲੋਂ ਜਿੰਨੀ ਕੋਸ਼ਿਸ਼ ਕਰ ਸਕਾਂ, ਹੈਲਪ ਕਰ ਸਕਾਂ, ਕਰਾਂ।
ਹੂੰ
ਕਿਉਂਕਿ ਤੁਹਾਨੂੰ ਪਤਾ ਆਪਣੇ ਪੰਜਾਬੀ ਹੁੰਦੇ ਹੀ ਆ ਕਿ ਛੋਟੀ ਜਿਹੀ ਕਿਸੇ 'ਤੇ ਮੁਸੀਬਤ ਆ ਜਾਏ, ਇੱਕ ਦੂਸਰੇ ਦੇ ਨਾਲ ਖੜ੍ਹਦੇ ਹੀ ਆ।
ਹੂੰ
ਅਤੇ ਇੱਦਾਂ ਸੀਗਾ ਵੀ ਉਹਨਾਂ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਇੱਕ ਦੂਜੇ ਦੀ ਹੈਲਪ ਕਰਨ, ਅਤੇ ਐਮ ਐਲ ਏ ਵਗੈਰਾ ਜਿਹੜੇ ਸੀਗੇ ਬਹੁਤ ਚੰਗੇ ਵੀ ਆ, ਆਪਾਂ ਸਾਰਿਆਂ ਨੂੰ ਇੱਕੋ ਜਿਹੇ ਨਹੀਂ ਕਹਿੰਦੇ ਵੀ ਮਾੜੇ ਆ, ਚੰਗੇ ਵੀ ਕ ਕਾਫੀ ਹੈਗੇ ਆ ਜਿਹੜੇ ਇੱਦਾਂ ਦੁਨੀਆਂਦਾਰੀ ਨੂੰ ਚਲਾਈ ਬੈਠੇ ਆ ਹਜੇ ਵੀ, ਤਾਂ ਕਾਫੀ ਹੈਲਪ ਕੀਤੀ ਵੀ ਆ ਉਹਨਾਂ ਨੇ।
ਹੂੰ ਹੂੰ ਜੀ। ਤੁਸੀਂ ਹੜ੍ਹਾਂ ਵੇਲੇ ਗਰਾਊਂਡ ਲੈਵਲ ਤੇ ਉਤਰੇ ਤੇ ਤੁਸੀਂ ਮਤਲਬ ਉੱਥੇ ਸੇਵਾ ਕੀਤੀ, ਪਰ ਅ, ਵਿੱਚ ਇਹ ਕਹਿਣਾ ਸੁਣਨ ਚ ਆਇਆ ਲੋਕਾਂ ਦੇ ਵੱਲੋਂ ਵੀ ਜਿਹੜੇ ਮਤਲਬ ਗਰੀਬ ਸੀ ਉਹਨਾਂ ਤੱਕ ਤਾਂ ਕੋਈ ਚੀਜ਼ ਪਹੁੰਚ ਹੀ ਨਹੀਂ ਸਕੀ, ਉੱਪਰ ਹੀ ਮਤਲਬ ਧੜੱਲੇਦਾਰ ਹੀ ਰਾਸ਼ਨ ਉਹਨਾਂ ਤੱਕ ਹੀ ਚੀਜ਼ਾਂ ਪਹੁੰਚੀਆਂ ਗਈਆਂ ਨੇ, ਮਤਲਬ ਇੱਕ ਵੰਡਿਆ ਗਿਆ, ਇੱਕ ਭੇਦਭਾਵ ਦੇਖਿਆ ਗਿਆ। ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਮ, ਮੈਂ ਇਸ ਚੀਜ਼ ਨੂੰ ਇਹ ਦੇਖਦੀ ਹਾਂ ਕਿ ਵੀ ਜਿੱਦਾਂ ਕਈ ਤੁਸੀਂ ਕਹਿ ਰਹੇ ਆ ਵੀ ਜਿਹੜਾ ਉਹ ਉੱਪਰਲੇ ਲੈਵਲ ਦੇ ਲੋਕ ਸੀਗੇ, ਨਹੀਂ, ਇਹ ਚੀਜ਼ ਨਹੀਂ ਸੀ ਉੱਥੇ। ਉੱਥੇ ਇਹ ਸੀ ਕਿ ਹਰ ਇੱਕ ਬੰਦੇ ਦੇ ਦਿਲ 'ਚ ਕਿਸੇ ਲਈ ਦਇਆ ਸੀ, ਭਾਵ ਦਇਆ ਭਾਵਨਾ ਸੀਗੀ। ਕਿਸ ਕੋਈ ਆਪਣੇ ਮਤਲਬ ਲਈ, ਕਿਉਂਕਿ ਆਪਾਂ ਤੁਸੀਂ ਦੱਸੋ ਐਡਾ ਪੈਟਰੋਲ ਫੂਕ ਕੇ ਐਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਕੌਣ ਕਿਸੇ ਲਈ ਜਾਂਦਾ ਹੈ ਨਾ, ਕੋਈ ਸ਼ੋਅ ਆਫ ਨਹੀਂ ਸੀ ਕਿਸੇ ਲਈ, ਕਿਉਂਕਿ ਉੱਥੇ ਕਿਸੇ ਨੂੰ ਨਹੀਂ ਇਹ ਸੀਗਾ, ਹਰ ਕਿਸੇ ਦੇ ਦਿਲ 'ਚ ਸੀ ਅਸੀਂ ਹੈਲਪ ਕਰਨ ਜਾਈਏ।
ਹੂੰ ਹੂੰ
ਪਰ ਉਹ ਜੇ ਗਾਂਹ ਕੋਈ ਇੱਦਾਂ ਦੇ ਪਰਸਨ ਆਪਾਂ ਨੂੰ ਮਿਲ ਜਾਂਦੇ, ਉਹ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਨੂੰ ਕਿੱਦਾਂ ਦੇ ਮਿਲਣਗੇ। ਜਿਹੜੇ ਜਿਨ ਜਿਹੜੇ ਨੇੜੇ ਨੇੜੇ ਸੀਗੇ ਉਹਨਾਂ ਨੂੰ ਮਿਲੀ ਗਿਆ, ਜਿਹੜੇ ਵਿਚਾਰੇ ਪਾਣੀ 'ਚ ਸੀ ਉਹਨਾਂ ਨੂੰ ਬਹੁਤ ਘੱਟ ਮਿਲਿਆ, ਪਰ ਹਰ ਕਿਸੇ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਮਿਲ ਸਕੇ ਸਮਾਨ ਵਗੈਰਾ, ਤਾਂ ਰਾਸ਼ਨ ਕਿਸ਼ਤੀਆਂ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ।
ਪਰ ਜਿਨ੍ਹਾਂ ਕੋਲ ਨਹੀਂ ਬੋਟ ਸੀ, ਉਹ ਬਾਹਰ ਵਾਲੀ ਸਾਈਡ ਜਿਹੜੇ ਸੁੱਕੇ ਜਗ੍ਹਾ ਬੈਠੇ ਸੀਗੇ ਉਹਨਾਂ ਲੋਕਾਂ ਨੂੰ ਵੀ ਦਿੱਤੀ। ਹੁਣ ਆਪਾਂ ਇਹ ਚੀਜ਼ ਨੂੰ ਨੈਗੇਟਿਵ ਨਹੀਂ ਕਹਿ ਸਕਦੇ, ਕਿਉਂ? ਕਿਉਂਕਿ ਕਿਉਂਕਿ ਉੱਥੋਂ ਦੇ ਲੋਕਾਂ ਦਾ ਕੰਮ ਆਪ ਪਾਣੀ, ਮਤਲਬ ਕਿ ਇਹ ਸੀਗਾ ਵੀ ਜਿਵੇਂ ਕਹਿ ਸਕਦੇ ਹਾਂ ਬੀਜ ਕੇ ਖਾਣ ਵਾਲਾ, ਉਹੀ ਉਹਨਾਂ ਨੇ ਬੀਜਣਾ, ਉਹੀ ਉਹਨਾਂ ਨੇ ਖਾਣਾ।
ਜੀ ਜੀ ਹੂੰ
ਅਤੇ ਇਹ ਸੀਗਾ ਕਿ ਉਹਨਾਂ ਦੇ ਵਿੱਚ ਦੁੱਧ ਵਗੈਰਾ ਦਾ ਕੰਮ ਸੀਗਾ ਮੱਝਾਂ ਗਾਵਾਂ ਦਾ, ਕਿਉਂਕਿ ਮੱਝਾਂ ਗਾਵਾਂ ਹੀ ਜਦੋਂ ਪਾਣੀ 'ਚ ਰੁੜ ਗਈਆਂ, ਵਿਚਾਰਿਆਂ ਦੇ ਕੋਲ ਕੋਈ ਕੁਝ ਰੁਜ਼ਗਾਰ ਹੀ ਨਹੀਂ ਬਚਿਆ।
ਜੀ ਹੂੰ
ਉਹਨਾਂ ਨੇ ਖੇਤੀ ਕਰਨੀ, ਜਦੋਂ ਖੇਤ ਹੀ ਤੁਹਾਨੂੰ ਪਤਾ ਫਸਲ ਤਬਾਹ ਹੋ ਗਈ, ਕੁਛ ਬਚਿਆ ਹੀ ਨਹੀਂ ਉਹਨਾਂ ਲਈ।
ਜੀ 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 ਹੂੰ ਹੂੰ ਹੂੰ
ਅਤੇ ਫਿਰ ਇਹ ਸੀਗਾ ਕਿ ਜਿਹੜੇ ਸੁੱਕੀ ਥਾਂ ਬੈਠੇ ਸੀ ਉਹੀ ਉਹਨਾਂ ਦੇ ਜਾ ਕੇ ਖੇਤੀ ਵਗੈਰਾ 'ਚ ਹੈ ਨਾ, ਜਿੱਦਾਂ ਬਿਜਾਈ ਕਰਦੇ ਆ, ਉਹਨਾਂ ਨੂੰ ਮਿਲਦੇ, ਉਹਨਾਂ ਦਾ ਰੁਜ਼ਗਾਰ ਖੋਹਿਆ ਗਿਆ ਸੀ ਉਸ ਚੀਜ਼ ਦੇ ਵਿੱਚੋਂ ਹੀ, ਚਲਿਆ ਗਿਆ ਰੁਜ਼ਗਾਰ।
ਜੀ ਜੀ ਜੀ
ਤਾਂ ਫਿਰ ਇਹ ਕਿਸੇ ਵੀ ਉਹਨਾਂ ਨੂੰ ਵੀ ਤਾਂ ਔਖਾ ਹੀ ਸੀ, ਭਾਵੇਂ ਸੁੱਕੀ ਥਾਂ ਬੈਠੇ ਆ। ਜੇ ਉਹਨਾਂ ਨੂੰ ਕਿਸੇ ਨੇ ਆ ਕੇ ਕੁਛ ਦੇ ਵੀ ਦਿੱਤਾ ਤਾਂ ਉਹਦੇ 'ਚ ਆਪਾਂ ਗਲਤ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਹੀ ਦੇਈ ਗਏ। ਹਾਂ, ਉਹ ਗੱਲ ਗਲਤ ਆ ਜਿਹੜੇ ਲੋਕਾਂ ਨੂੰ ਮਿਲ ਗਿਆ, ਸਬਰ ਨਹੀਂ ਸੀ ਵੀ ਲਈ ਗਿਆ, ਧੱਕੇ ਨਾਲ ਹੀ ਲਈ ਗਏ ਵੀ ਇੱਧਰੋਂ ਵੀ ਆ ਜਾਏ ਉੱਧਰੋਂ ਵੀ ਆ ਜਾਏ, ਉਹ ਗੱਲ ਉਹਨਾਂ ਲਈ ਗਲਤ ਸੀ। ਪਰ ਹਾਂ, ਉਹ ਗੱਲ ਬਹੁਤ ਵਧੀਆ ਸੀ ਕਿ ਜਿਹੜੇ ਪਾਣੀ 'ਚ ਬੈਠੇ ਲੋਕ ਸੀ ਉਹ ਚੜ੍ਹਦੀ ਕਲਾ ਵਿੱਚ ਸੀ ਕਿ ਸਾਨੂੰ ਕੋਈ ਚੱਕਰ ਨਹੀਂ, ਪਰਮਾਤਮਾ ਹੈਗਾ।
ਹੜ੍ਹਾਂ ਦੇ ਵਿੱਚ ਤੁਸੀਂ ਸੇਵਾ ਕੀਤੀ, ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਕਰਦੇ ਹੋ ਤੁਸੀਂ?
ਮੈਮ, ਮਤਲਬ ਕਿ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਜਿੱਦਾਂ ਕਿ ਸਲਮਸ ਏਰੀਆ ਦੇ ਬੱਚੇ ਹੋ ਗਏ ਜਾਂ ਕਿਸੇ ਗਰੀਬ ਘਰ ਦੇ ਬੱਚੇ ਹੋ ਗਏ ਇੱਦਾਂ ਦੇ ਜਿਨ੍ਹਾਂ ਨੂੰ ਸਟੱਡੀ ਵਗੈਰਾ ਦੀ ਹੈ ਨਾ, ਤੁਹਾਨੂੰ ਪਤਾ ਕਿ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਨਾ।
ਜੀ ਹੂੰ
ਕਈ ਮੇਰੇ ਕੋਲ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦੀ ਮੰਮੀ ਆ ਪਾਪਾ ਨਹੀਂ ਹੈਗੇ ਗੇ, ਪੰਜਾਬੀ ਵੀ ਆ, ਅਤੇ ਮੇਰੇ ਕੋਲ ਹਰ ਧਰਮ ਦੇ ਬੱਚੇ ਆ ਉਹਦੇ ਵਿੱਚ, ਅਤੇ ਮੈਂ ਬੱਚਿਆਂ ਨੂੰ ਫਰੀ ਆਫ ਕੋਸਟ ਪੜ੍ਹਾਉਂਦੀ ਹਾਂ।
ਜੀ ਜੀ ਜੀ
ਅਤੇ ਟੋਟਲ ਮੇਰੇ ਕੋਲ ਪਹਿਲਾਂ ਸੱਤਰ ਸੀਗੇ, ਇੱਦਾਂ ਹੌਲੀ ਹੌਲੀ ਵੱਧਦੀ ਜਾਂਦੀ ਹੈ ਗਿਣਤੀ।
ਜੀ।
ਬਸ ਇਹ ਆ ਵੀ ਕਿਸੇ 'ਚ ਮੈਂ ਇਹ ਸੋਚਦੀ ਵੀ ਫਰਕ ਨਹੀਂ ਕਰਨਾ ਚਾਹੀਦਾ ਗਾ, ਵੀ ਇਕੁਆਲਿਟੀ ਰੱਖਣੀ ਚਾਹੀਦੀ ਹੈ ਬੰਦੇ ਨੂੰ, ਭੇਦਭਾਵ ਨਹੀਂ ਕਰਨਾ ਚਾਹੀਦਾ।
ਜੀ, ਤੁਸੀਂ ਸਾਂਝੀ ਭਾਈਚਾਰੇ ਦਾ ਬਹੁਤ ਵਧੀਆ ਸੁਨੇਹਾ ਦਿੱਤਾ, ਤੇ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਫਿਰ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਹੋਣਗੇ ਤੁਹਾਡੇ ਕੋਲ?
ਹਾਂਜੀ, ਹੈਗੇ ਆ, ਮਤਲਬ ਸੱਤਰ ਕੁ ਬੱਚੇ ਪੜ੍ਹਦੇ ਸੀਗੇ ਹਾਂਜੀ।
ਠੀਕ ਹੈ, ਠੀਕ ਹੈ। ਫਿਰ ਉਹਨਾਂ ਰਾਸ਼ਨ ਪਾਣੀ ਕਿੱਥੋਂ ਆਉਂਦਾ? ਉਹਨਾਂ ਦੇ ਬੈਠਣ ਦਾ ਪ੍ਰਬੰਧ ਵਗੈਰਾ, ਕਾਪੀਆਂ ਵਗੈਰਾ ਦਾ ਪ੍ਰਬੰਧ ਕੌਣ ਕਰਦਾ ਜੀ?
ਇੱਦਾਂ ਹੀ ਕਿ ਜਿੱਦਾਂ ਕੋਈ ਨਾਲ ਦੀਆਂ ਸੰਸਥਾਵਾਂ ਜੁੜ ਜਾਂਦੀਆਂ ਹੈ, ਕੋਈ ਟੀਚਰਸ ਵਗੈਰਾ ਇੱਦਾਂ ਦੇ ਜੁੜ ਜਾਂਦੇ ਆ ਜਿਹੜੇ ਕਾਫੀ ਹੈਲਪ ਕਰਦੇ ਆ।
ਹੂੰ। ਹੂੰ।
ਮਤਲਬ ਵਧੀਆ ਵਧੀਆ ਇਨਸਾਨ ਜਿਹਨਾਂ ਦੀ ਹੁੰਦਾ ਹੈ ਕਿ ਅਸੀਂ ਕਿਸੇ ਲਈ ਕੁਛ ਕਰ ਸਕੀਏ, ਉਹ ਇੱਦਾਂ ਹੈਲਪ ਕਰਦੇ ਰਹਿੰਦੇ। ਜਿੱਦਾਂ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਲਿਆ ਤਾ, ਆਪਣੇ ਬਰਥਡੇ 'ਤੇ ਕਿਸੇ ਨੇ ਬਲੈਕ ਬੋਰਡ ਡੋਨੇਟ ਕਰਤਾ, ਇੱਦਾਂ ਛੋਟੀਆਂ ਮੋਟੀਆਂ ਚੀਜ਼ਾਂ। ਬਲਕਿ ਮੈਂ ਅੱਜ ਤੱਕ ਕਿਸ ਤੋਂ ਵੀ ਇਹ ਗੱਲ ਹੈ ਕਿ ਵੀ ਮੈਂ ਆਪਣੇ ਬੱਚਿਆਂ ਵਾਸਤੇ, ਕਿਸੇ ਵੀ ਵਾਸਤੇ ਜਿਹਨਾਂ ਨੂੰ ਪੜ੍ਹਾਉਂਦੀ ਹਾਂ, ਉਹਨਾਂ ਵਾਸਤੇ ਕਦੇ ਪੈਸੇ ਨਹੀਂ ਲਏ ਕਿਸੇ ਲਈ, ਮੈਂ ਸਮਾਨ ਵਗੈਰਾ ਹੀ ਲੈਂਦੀ ਹਾਂ ਹਮੇਸ਼ਾ।
ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ, ਪਰ ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਵੀ ਜਿੱਦਾਂ ਬਹੁਤ ਜ਼ਿਆਦਾ ਸੰਸਥਾਵਾਂ ਖੋਲ੍ਹੀਆਂ ਗਈਆਂ ਨੇ ਵੀ ਅਸੀਂ ਸੇਵਾ ਕਰਦੇ ਹਾਂ, ਪਰ ਬਹੁਤ ਦੇਖਣ ਨੂੰ ਆਇਆ ਕੋਈ ਆਪਣੇ ਫੇਮ ਦੇ ਲਈ ਜਾਂ ਕੋਈ ਦਾਨ ਵਿੱਚ ਜਿਹੜੇ ਪੈਸੇ ਦਿੱਤੇ ਹੁੰਦੇ ਨੇ ਉਹ ਆਪ ਹੀ ਖਰਚ ਲੈਂਦੇ ਨੇ, ਮਤਲਬ ਦੇਖ ਦਿਖਾਵਾ ਜਿਹਾ ਚੱਲ ਰਿਹਾ ਇੱਦਾਂ ਦਾ। ਤਾਂ ਤੁਹਾਡੇ ਨਾਲ ਤਾਂ ਨਹੀਂ ਵੀ ਬਸ ਫੇਮ ਕੱਟਣ ਖੱਟਣ ਦੇ ਲਈ?
ਨਹੀਂ ਨਹੀਂ ਮੈਮ, ਇੱਦਾਂ ਦਾ ਕੁਛ ਵੀ ਨਹੀਂ ਗਾ, ਕਿਉਂਕਿ ਨਾ ਦੇਖੋ ਆਪਾਂ ਕਹਿੰਦੇ ਸੇਵਾ, ਸੇਵਾ ਕਦੇ ਕਿਸੇ ਲਈ ਇਹ ਇਹ ਜਦੋਂ ਬੰਦਾ ਕਹਿ ਦਿੰਦਾ ਨਾ ਸੇਵਾ, ਹੁਣ ਆਪਾਂ ਗੁਰੂ ਘਰ 'ਚ ਵੀ ਤਾਂ ਇੱਕ ਸੇਵਾ ਹੀ ਕਰਨ ਜਾਂਦੇ ਤਾਂ ਉੱਥੇ ਆਪਾਂ ਨੂੰ ਕਿਹੜਾ ਹੁੰਦਾ ਕਿ ਆਪਾਂ ਨੂੰ ਫੇਮ ਮਿਲੇ।
ਜੀ।
ਨਹੀਂ, ਇਹ ਇਹ ਸਿਰਫ ਇੱਕ ਦਿਲ ਤੋਂ ਇੱਛਾ ਹੁੰਦੀ ਹੈ ਕਿ ਆਪਾਂ ਜੋ ਕੁਛ ਕਰ ਸਕਦੇ ਕਿਸੇ ਲਈ ਕਰ ਸਕੀਏ, ਇਹ ਕੋਈ ਫੇਮ ਲਈ ਨਹੀਂ ਹੁੰਦੀ।
ਜੀ।
ਅਤੇ ਨਾਲੇ ਜੇ ਪੈਸਿਆਂ ਦੀ ਗੱਲ ਆਉਂਦੀ ਹੈ ਕਿਸੇ ਲਾਲਚ ਦੀ, ਤਾਂ ਮੈਨੂੰ ਮੈਨੂੰ ਇਹ ਲੱਗਦਾ ਕਿ ਇੱਕ ਪਰਸੈਂਟ ਹੀ ਹੋਊ ਕੋਈ ਇੱਦਾਂ ਦਾ ਇਨਸਾਨ, ਨਹੀਂ ਤਾਂ ਕੋਈ ਇੱਦਾਂ ਦਾ ਨਹੀਂ ਹੁੰਦਾ ਕਿ ਕੋਈ ਸੰਸਥਾ ਖੋਲ੍ਹੇ ਅਤੇ ਉਹਦੇ ਲਈ ਉਹਦੇ ਦਿਲ 'ਚ ਲਾਲਚ ਹੋਵੇ ਕਿ ਮੈਨੂੰ ਇੱਥੋਂ ਕੋਈ ਮਿਲੂਗਾ।
ਜੀ।
ਕਿਉਂਕਿ ਕਿਸੇ ਲਈ ਕੁਛ ਕਰਨਾ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਹਰ ਕੋਈ ਬਿਜ਼ੀ ਸ਼ਡਿਊਲ ਆ ਹਰ ਕਿਸੇ ਦਾ, ਪਰ ਕਿਸੇ ਲਈ ਕੁਝ ਕਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਤਾਂ ਪਰਮਾਤਮਾ ਦੀ ਮਿਹਰ ਹੁੰਦੀ ਹੈ, ਜਿਹਦੇ 'ਤੇ ਹੋ ਗਈ ਉਹੀ ਕਰ ਸਕਦਾ ਹੈ ਨਾ, ਹਰ ਕੋਈ ਨਹੀਂ।
ਜੀ ਜੀ, ਓਕੇ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ।